ਅੰਕਲ ਗੱਲਾਂ ਨਾ ਆਏ ਦੋ ਆ।
ਅੱਛਾ।
ਹੁਣ ਇੱਕ ਤਾਂ ਅੰਕਲ ਵੀਡੀਓ ਬੜੀਆਂ ਕਰਤੀਆਂ, ਪਰ ਕਿਸੇ ਨੇ ਨਾ ਅੱਜ ਤੱਕ ਘੋੜਾ ਨਹੀਂ ਮਨਾਇਆ।
ਅੱਛਾ, ਕਿਸੇ ਨੇ ਨਹੀਂ ਬਣਾਇਆ ਅੱਜ ਤੱਕ?
ਕਹਿ ਦਿੰਦੇ ਆ ਵੀ ਹਾਂ, ਚਾਹੇ ਉਹ ਸੁਭਾਇਕ ਗੱਲ ਆ ਅੰਕਲ, ਇੱਕ ਨਾਰਮਲੀ ਵੈਸੇ ਗੱਲ ਕਰਦੇ ਆਪਾਂ ਨੇ ਕਿਹੜਾ, ਚਲੋ ਵੀ ਲੋਕ ਕਹਿ ਦਿੰਦੇ ਵੀ ਕੋਈ ਘੋੜਾ ਮਿਲ ਲਓ, ਚਾਹੇ ਆਪਣਾ ਘਰੇ ਆ ਕੇ ਮਿਲ ਲਓ, ਪਰ ਵੀਡੀਓ 'ਚ ਨਹੀਂ ਅੰਕਲ ਮਿਣ ਕੇ ਦਿਖਾਇਆ।
ਹਾਂ,
ਅੱਜ ਆਪਣੀ ਵੀਡੀਓ 'ਚ ਘੋੜੇ ਮਿਲਨੇ ਆ, ਕਿਵੇਂ ਮਰਜ਼ੀ ਕਰੋ, ਮੈਨੂੰ ਨਹੀਂ ਪਤਾ, ਮੈਂ ਮੇਰੀ ਵੀਡੀਓ 'ਚ ਅੱਜ ਘੋੜੇ ਮਿਣ ਕੇ ਜਾਣੇ ਆ।
ਅਸਲ 'ਚ ਘੋੜਿਆਂ ਵਾਲੀ ਧਾਰਨਾ ਬਣੀ ਹੈ ਨਾ ਵੀ ਕਿਵੇਂ 65 ਵਾਲਾ 68 ਦੱਸਤਾ, ਉਹ ਲੋਕਾਂ ਦੇ ਮਨਾਂ 'ਚ ਗੱਲਾਂ ਬੈਠੀਆਂ ਹੋਈਆਂ ਨੇ ਥੋੜੀਆਂ ਜਿਹੀਆਂ, ਤੇ ਤੈਨੂੰ ਇਹ ਲੱਗਦਾ ਵੀ ਆਪਾਂ ਘੋੜਾ ਮਿਣੀਏ।
ਹੂੰ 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 ਜਮਾ ਜੀ, ਮੈਨੂੰ ਮਤਲਬ ਮੈਨੂੰ ਖੁਦ ਨੂੰ ਵਹਿਮ ਆ ਅੰਕਲ। ਹੁਣ ਕਈ ਵਾਰੀ ਕੀ ਕਰਦੇ ਜੀ ਬੰਦੇ, ਜਿਵੇਂ ਹੁਣ ਤੁਸੀਂ ਮਾਲਕ ਹੋ ਹਨਾ, ਮੈਂ ਕਹਿੰਦਾ ਪੁੱਛ ਲਈ ਹਾਈਟ ਆ ਵੀ ਅੰਕਲ ਜੀ ਹਾਈਟ ਕਿੰਨੀ ਆ ਜਾਂ ਕੁਝ ਵੀ ਲਾ ਲਓ ਜੀ।
ਹੂੰ
ਬੰਦਾ ਕੀ ਕਰਦਾ ਜੀ, ਆ ਜਾ ਅਮਰ ਤੁਰੇ ਆ ਜਾ, ਲੈ ਖੜ ਜਾ ਨਾਲ।
ਹੂੰ ਨਾ
ਐ ਹੁਣ ਨਾਲ ਖੜ ਗਿਆ ਜੀ। ਹੁਣ ਮੇਰੀ 5'7 ਆ, ਤੁਹਾਡੀ 5'9 ਆ, ਤੇ ਹੁਣ ਹਾਈਟ ਨੂੰ ਤਾਂ ਐ ਹੱਥ ਮੈਂ ਐ ਮਰੀ ਜਾਂਦਾ ਜੀ, ਤੇ ਮੈਂ 5'9 ਹੋ ਗਿਆ, ਬਰੋਬਰ ਹੀ ਹੋ ਗਿਆ।
ਹੂੰ ਹੂੰ ਬਰਾਬਰ ਹੀ ਹੋ ਗਿਆ।
ਵੀ ਆਹ ਵਹਿਮ ਕੱਢਣਾ ਅੰਕਲ।
ਇੰਜ ਕਰੀਏ, ਆਪਾਂ ਪਹਿਲਾਂ ਘੋੜੀ ਮਿਣੀਏ।
ਪਹਿਲਾਂ ਘੋੜੀ ਮਿਲਣੀ ਹੈ ਜੀ।
ਹਾਂ, ਘੋੜੀ ਮਿਣ ਕੇ ਤੁਹਾਨੂੰ ਵਿਖਾਉਂਦੇ ਹਾਂ, ਉਵੇਂ ਹੀ ਮੈਂ ਤੁਹਾਨੂੰ ਘੋੜਾ ਮਿਣ ਦਾਂਗਾ, ਦੋਨੋਂ ਹੀ ਘੋੜੇ ਮਿਣ ਦਾਂਗਾ।
ਚਲੋ ਵੀ ਆਪਾਂ ਉਸੇ ਤਰੀਕੇ ਤੇ।
ਹਾਂ, ਉਹ ਲੋਕਾਂ ਨੂੰ ਵਿਖਾਣਾ ਹੈ ਵੀ ਇਹ ਘੋੜੀ ਦਾ ਜੇ ਪਰਫੈਕਟ ਸਹੀ ਏ ਤੇ ਫਿਰ ਘੋੜੇ ਵੀ ਉਵੇਂ ਸਹੀ ਹੋਣਗੇ ਗਿਣਤੀ 'ਚ। ਠੀਕ ਹੈ ਨਾ ਗੱਲ?
ਚਲੋ ਫਿਰ ਆ ਜਾਓ ਜੀ, ਫਿਰ ਦੇਰੀ ਨਹੀਂ ਕਰਦੇ, ਟਾਈਮ ਨਹੀਂ ਲਾਉਣਾ ਜੀ ਆਪਾਂ।
ਇੱਧਰ ਲਿਆ ਵੀ ਸਿੱਧਾ ਕਰ,
ਜਗਮੀਤ ਫੀਤਾ ਉਹ ਲਿਆਓ ਬਾਈ ਕਿੱਥੇ ਤੇ ਮਿਣੀਏ, ਚਲੋ ਕਰਾ।
ਇੱਧਰ ਲਿਆਓ,
ਚਲੋ ਅੱਜ ਬੰਦੇ ਸਾਰੀ ਆਪਣੀ ਪੰਜ ਬੰਦਿਆਂ ਦੀ ਪੰਚਾਇਤ ਹੋ ਗਈ ਜੀ ਅੱਜ ਹੈ।
ਆ ਸਹੀ ਕਰ ਲੱਤਾਂ ਕਰੋ।
ਨਹੀਂ, ਗੱਲ ਤੇਰੀ ਠੀਕ ਹੈ, ਫਿਰ ਇਹ ਚ ਭੁਲੇਖਾ ਕੱਢ ਲੈਣਾ ਚਾਹੀਦਾ।
ਹਾਂ, ਭੁਲੇਖਾ ਕੱਢ ਲੈਣਾ ਚਾਹੀਦਾ ਜੀ ਜਦੋਂ ਮਨ ਨੂੰ ਵਹਿਮ, ਉਹੀ ਗੱਲ ਵੀ ਅੰਕਲ, ਜਦੋਂ ਜਿਹੜੀ ਦਿਲ 'ਚ ਗੱਲ ਹੋਵੇ ਕਹਿ ਦੇਣੀ ਚਾਹੀਦੀ ਆ ਹਨਾ। ਲਓ ਵੀ ਦੋਸਤੋ ਚੈੱਕ ਕਰ ਲਿਓ, ਥੱਲੇ ਘੋੜੀ ਦੇ ਪੈਰ 'ਚ ਹੀ ਡਾਲੋ ਬੇਸ਼ੱਕ ਜੀ।
ਆ ਜੀ ਅੜਾਤਾ। ਹੁਣ ਆ ਵੇਖ, ਲੱਤ ਦਾ ਸੈਂਟਰ ਆ ਗਿਆ, ਜਮਾ ਆ ਗਿਆ ਨਾ।
ਹੂੰ ਹੂੰ ਹਾਂਜੀ ਹਾਂਜੀ, ਆ ਗਏ ਜੀ। ਹਾਂਜੀ ਹਾਂਜੀ, ਹੰਨਾ ਆ ਗਏ ਘੋੜੀ।
ਆ ਹੰਨਾ ਆ ਗਿਆ, ਆ ਗਿਆ ਨਾ ਹੰਨਾ। ਇਹ ਆ ਲੈ 62 ਇੰਚ।
62 ਇੰਚ ਜਮਾ ਸਹੀ ਜਿੰਨੀ ਕਹੀ ਸੀ ਆਪਾਂ ਵੀਡੀਓ 'ਚ।
ਅੰਗੂਠਾ ਪਾਸੇ ਕਰਿਆ ਜਾ ਅੰਕਲ, ਅੰਗੂਠਾ ਪਾਸੇ ਕਰਿਆ ਜਾ। ਹਾਂ ਹਾਂ ਲਓ,
ਅੰਗੂਠਾ ਪੈਸਾ ਕਰ ਲਓ ਜੀ ਮਾੜਾ ਜਿਹਾ, ਫੋਕਸ ਕਰ ਲਾ ਅੰਕਲ ਆਪਣਾ। ਅੰਕਲ ਕਹੀ ਨਾ ਖੁਸ਼ ਕਰਨੀ, ਖੁਸ਼ ਕਰਨੀ ਨੂੰ ਵੀ ਅੰਕਲ ਹੀ ਕਹਿੰਦਾ, ਅੱਜ ਤਾਂ ਕਮਾਲ ਹੀ ਹੋ ਗਈ ਹੈ ਜੀ।
62 62 ਇੰਚ ਹੋ ਗਏ ਨਾ।
62 ਹੋ ਗਈ ਜੀ ਜਮਾ ਸਹੀ ਅੰਕਲ, ਕੋਈ ਸ਼ੱਕ ਵਾਲੀ ਗੱਲ ਨਹੀਂ ਜੀ ਇਹਦੇ 'ਚ।
ਉਹ ਫੀਤਾ ਚੈੱਕ ਕਰ ਲੈ ਤੇ ਕੋਈ ਫੀਤੇ 'ਚ ਹੇਰ ਫੇਰ ਨਾ ਹੋਵੇ।
ਨਹੀਂ ਨਹੀਂ ਜੀ, ਫੀਤੇ 'ਚ ਹੇਰ ਫੇਰ ਕਾਹਦੀ ਹੋਣੀ ਅੰਕਲ?
ਨਹੀਂ ਚੈੱਕ ਕਰ, ਨਹੀਂ ਨਹੀਂ, ਕਈ ਥੱਲਿਓਂ ਕੱਟ ਵੀ ਦਿੰਦੇ ਨੇ। ਇੱਕ ਨੰਬਰ ਵਿਖਾ ਦੇ।
ਆ ਲੈ ਬਾਈ, ਇੱਥੋਂ ਚੈੱਕ ਕਰ ਲਓ ਦੋਸਤੋ, ਆ ਵੀ ਦੇਖ ਲਓ ਇੱਕ ਨੰਬਰ।
ਆਪਾਂ ਤੈਨੂੰ 62 ਕਹੀ ਸੀ ਨਾ ਘੋੜੀ,
ਹਾਂਜੀ,
ਐਵੇਂ ਹੀ ਘੋੜੇ ਮਿਣਦਾ, ਠੀਕ ਹੈ?
ਐਵੇਂ ਘੋੜਾ ਮਿਲ ਲੈਣੇ ਜੀ। ਹਾਂ, ਜਮਾ ਸਹੀ ਮਿਲਣਾ ਜੀ, ਬਿਲਕੁਲ ਹੰਨੇ ਤੱਕ ਮਿਲਿਆ ਨਹੀਂ, ਕੋਈ ਗਲਤ ਨਹੀਂ ਇਹਦੇ 'ਚ।
ਗਲਤ ਨਹੀਂ ਮਿਣਿਆ, ਐਵੇਂ ਘੋੜੇ ਮਿਣਦਾ।
ਹਾਂਜੀ, ਘੋੜਾ ਮਿਲ ਲਿਆਓ ਬਾਈ, ਘੋੜਾ ਵੀ ਲਿਆਓ ਵੱਡੇ ਭਾਈ।
ਲੈ ਲਿਆ ਘੋੜਾ ਜੀ।
ਜਮੀਤ ਲਿਆਓ ਬੱਚੇ, ਘੋੜਾ ਲਿਆਓ ਬੇਟਾ।
ਅੱਜ ਤੇਰੀ ਮੰਨਣੀ ਏ, ਤੂੰ ਸਾਡੇ ਤੋਂ ਧੱਕੇ ਨਾਲ ਮਨਾ ਲੈਣਾ ਹੈ।
ਹੂੰ
ਧੱਕੇ ਨਾਲ ਮਨਾਈ ਇਹਨੇ।
ਨਹੀਂ ਅੰਕਲ, ਮਨਾਈ ਜ਼ੋਰ ਉੱਥੇ ਪੈਂਦਾ ਹੁੰਦਾ ਜੀ ਜਿੱਥੇ ਆਪਣਾ ਐ ਹੋਵੇ ਵੀ ਹਾਂ ਰਿਲੇਸ਼ਨ ਜਾਂ ਹੋਵੇ ਵੀ ਆ ਇਹਨਾਂ ਨਾਲ ਆਪਣਾ ਰਿਸ਼ਤਾ ਇੱਕ ਹੈਗਾ ਬਣਿਆ ਹੋਇਆ।
ਨਹੀਂ ਕੋਈ ਗੱਲ।
ਹੁਣ ਅੰਕਲ ਤੁਹਾਡੇ ਤੋਂ ਮੈਂ ਘੋੜੀਆਂ ਦੇ ਆਪਾਂ ਆਪਣੇ ਦੋਸਤਾਂ ਵਾਸਤੇ ਕਈ ਵਾਰੀ ਘੋੜੀਆਂ ਤੇ ਵੀ ਕਰਾ ਜਾਂਦੇ ਆ ਜੀ ਹਨਾ, ਵੀ ਚਲੋ ਜੇ ਤੁਸੀਂ 2.30 ਕਿਹਾ ਤੇ ਆਪਾਂ ਕਹਿ ਦਿੰਦੇ ਵੀ ਚਲੋ 2.10 ਕਰ ਲਓ ਜੀ, 2.15 ਕਰ ਲਓ, ਵੀ ਉੱਥੇ ਚੱਲ ਜਾਂਦਾ ਉਹਨਾਂ ਕਿ ਜੀ, ਉੱਥੇ ਹੀ ਕਿਹਾ ਜਾਂਦਾ ਹੁੰਦਾ ਅੰਕਲ, ਹੋਰ ਤਾਂ ਬਗਾਨੇ ਦਾ ਨਹੀਂ ਕਿਹਾ ਜਾਂਦਾ ਹੁੰਦਾ ਹਨਾ ਜੀ।
ਹੂੰ ਹਾਂ ਹਾਂ, ਨਹੀਂ ਉਹ ਤੇਰੀ ਗੱਲ ਤੇ ਆਪਾਂ ਬਾਕੀ
ਕਿਉਂ ਮੈਨੂੰ ਆਪਦੇ ਘੋੜੇ ਲੱਗਦੇ ਜੀ, ਮੈਂ ਕਹਤਾ ਵੀ ਚਲੋ ਆਪਾਂ ਆਪਣੀ ਵੀਡੀਓ 'ਚ ਮਿਣ ਕੇ ਦਿਖਾਉਣੇ ਆ।
ਨਹੀਂ।
ਆ ਲੈ।
ਇਹ ਹੁਣ ਸਹੀ ਸਹੀ ਹੋ ਗਈ ਜੀ, ਪੈਰ ਵੀ ਸਹੀ ਹੋ ਗਏ। ਇਹ ਪਹਿਲਾਂ ਉੱਤੋਂ ਦਿਖਾ ਦੇ ਕਰਨ।
ਹਾਂ, 68 ਤੋਂ ਵੱਧ ਦੀ।
ਹਾਂਜੀ।
ਵੀ ਸਹੀ ਮਿਲੇ ਨਾ।
ਸਹੀ ਹੈ, ਸਹੀ ਹੈ ਅੰਕਲ।
69 ਜਾਂਦਾ।
ਹਾਂ, ਠੀਕ ਹੈ ਜੀ, ਓਕੇ ਹੋ ਗਿਆ ਸੀ। ਵਧੀਆ ਕੈਪਚਰ ਕੈਮਰੇ 'ਚ ਕਰਨ, ਦੇਖ ਗਿਆ ਸਾਰਾ।
ਉਹ ਵੀ 1 ਇੰਚ ਵੱਧ ਨਿਕਲਿਆ, ਇਹ ਵੀ 1 ਇੰਚ ਵੱਧ ਨਿਕਲਿਆ।
ਹਾਂ ਅੰਕਲ।
ਇਹ ਦੱਸ,
ਇਹ ਆਪਾਂ 67 ਪਲੱਸ ਕਹਿੰਦੇ ਹੁੰਦੇ ਆ ਨਾ ਜੀ।
ਹਾਂ,
ਤੇਰਾ ਸ਼ੱਕ ਨਿਕਲ ਗਿਆ
ਨਿਕਲ ਗਿਆ ਜੀ, ਜਮਾ ਨਿਕਲ ਗਿਆ ਅੰਕਲ।
ਹੈਂ,
ਕਿ ਹੋਰ ਕੋਈ ਰਹਿੰਦੀ ਗੱਲ?
ਨਹੀਂ, ਹੋਰ ਹੁਣ ਕੋਈ ਗੱਲ ਨਹੀਂ ਜੀ, ਆਪਣਾ ਮਿੰਨ ਵਾਲਾ
ਬਸ ਫਿਰ, ਬਸ ਬਸ
ਵੈਸੇ
ਸ਼ੱਕ ਸੀ ਜੀ, ਉਹ ਨਿਕਲ ਗਿਆ ਜੀ।
ਬਸ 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 ਬਸ,
ਕਿਵੇਂ
ਹੈ।
ਵਧੀਆ ਕੀਤਾ।
ਵੈਸੇ 69 ਸੀ, 68 ਮੈਂ ਆਪਾਂ ਕਹਿੰਦੇ ਉਤਲੇ ਬਣੇ 1 ਇੰਚ ਹੋਰ ਵੱਧਦਾ ਸੀ ਅਜੇ।
ਹਾਂ ਹਾਂਜੀ ਹਾਂਜੀ, ਮੰਨ ਲਓ ਇਹ ਫੀਤਾ ਮੰਨ ਕੇ ਚਲੋ ਆਪਾਂ ਕੁਛ ਐਂ ਵੀ ਰੱਖਿਆ ਜੀ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂ, ਇੰਚ ਘੱਟ ਕਰ ਲਓ। ਹਾਂ ਹਾਂ, 68 ਹੀ ਮੰਨ ਲਓ, 68 ਮੰਨ ਲਓ, 68 ਤੇ ਛਿੱਕੇ ਵਰਗਾ ਹੈਗਾ ਨਾ।
ਹਾਂ, ਘੱਟ ਕਰ ਲਓ ਵੀ ਆਪਾਂ 68 ਹੀ ਮੰਨੋ ਜੀ। ਚਲੋ ਬੇਸ਼ੱਕ ਹਾਂ ਛਿੱਕੇ ਵਰਗਾ ਹੈਗਾ ਵੀ ਠੋਕ ਕੇ ਹਿੱਕ ਠੋਕ ਕੇ ਆਪਾਂ ਕਹਿ ਸਕਦੇ ਵੀ 68 ਹੈਗਾ ਬਈ,
ਹਾਂ,
ਨਹੀਂ, ਨਾਲੇ ਜਦੋਂ ਮਰਜ਼ੀ ਕੋਈ ਮਿਲ ਸਕਦਾ, ਇਹ ਤੇ ਕੋਈ ਭੁਲੇਖਾ ਤਾਂ ਹੈ ਹੀ ਨਹੀਂ।
ਹਨਾ ਜੀ। ਉਹ 68 ਵਾਟਰ ਸਕੇਲ ਨਾਲ ਵੀ ਮਿਣਾਂਗੇ ਤਾਂ 68 68 ਹੀ ਨਿਕਲਣਾ।
ਇੱਕ ਗੱਲ ਹੋਰ ਏ, ਕਿਵੇਂ ਆਪਾਂ ਮਿਣਿਆ ਐਵੇਂ ਹੀ ਲੱਤ ਦੇ ਸੈਂਟਰ 'ਚੋਂ ਕੋਈ ਵੀ ਮਿਣ ਕੇ ਵਿਖਾ ਦੇ ਭਾਵੇਂ।
ਚਲੋ ਵੀ ਸਹੀ, ਆਪਾਂ ਜਿਵੇਂ ਕਹਿ ਦਿੰਦੇ ਵੀ ਵਾਟਰ ਸਕੇਲ ਦੀ ਮਿਣਤੀ ਸਹੀ ਹੁੰਦੀ ਆ, ਵੀ ਜਿਹੜੇ ਹਿਸਾਬ ਨਾਲ ਅੰਕਲ ਆਪਾਂ ਫੀਤੇ ਨਾਲ ਮਿਣਿਆ ਤੇ ਉਸ ਹਿਸਾਬ ਨਾਲ ਤਾਂ ਵਾਟਰ ਸਕੇਲ ਨਾਲ ਵੀ ਪੂਰੇ ਉਤਰਨਾ।
ਹਾਂ, ਕਿਹੜਾ ਪੈਮਾਨਾ ਹੁੰਦਾ ਨਾ, ਅਗਲੀ ਲੱਤ ਦੇ ਸੈਂਟਰ 'ਚੋਂ ਮਿਣਦਾ ਹੁੰਦਾ। ਘੋੜੀ ਆਪਾਂ ਮਿਣੀ ਨਾ ਲੱਤ 'ਚੋਂ ਤੇ ਸਹੀ ਆਇਆ ਨਾ ਉੱਤੇ ਉਹਦਾ ਹੰਨੇ ਤੱਕ ਆ ਗਿਆ, ਹੰਨਾ ਹੁੰਦਾ ਲੱਤ ਅਗਲੇ ਦੀ ਸੈਂਟਰ 'ਚੋਂ ਮਿਲਣਾ ਹੁੰਦਾ ਸਹੀ, ਉੱਥੋਂ ਹੀ ਆਪਾਂ ਦੋਨੋਂ।
ਹਾਂਜੀ, ਉੱਪਰ ਸਹੀ ਆ ਗਿਆ, ਹੰਨੇ ਤੱਕ। ਹੂੰ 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 ਉਹ ਹੰਨਾ ਸਹੀ ਲੱਤ ਦੀ ਸੇਧ ਆ ਜਾਂਦਾ ਜੀ।
ਹਾਂ, ਹੰਨਾ ਲੱਤ ਦੀ ਸੇਧ 'ਚ ਹੁੰਦਾ ਹੈ।
ਤੇ ਬਿਲਕੁਲ ਨੂਰੇ ਦਾ ਅੰਕਲ ਮੈਨੂੰ ਲੱਗਦਾ ਸਾਰਿਆਂ ਨੂੰ ਵੱਡੇ ਬੱਚਿਆਂ ਚੋਂ ਆ ਗਿਆ, ਹਨਾ ਜੀ।
ਇਹ ਤਾਂ ਤੂੰ ਦੱਸੇਂਗਾ ਹੁਣ, ਮਿਹਨਤੀ ਤੂੰ, ਮਿਹਨਤੀ ਤੂੰ ਕਰਾਈ ਏ।
ਹਾਂ, ਸਾਰਿਆਂ ਨੂੰ ਵੱਡਿਆਂ ਚੋਂ ਆ ਗਿਆ। ਮਿਣਤੀ ਵੀ ਤੂੰ ਕਰਾ ਲਈ ਤੇ ਹੁਣ ਤੂੰ ਹੀ ਦੱਸ ਅੰਕਲ ਹੈ। ਤੇ ਜਿਵੇਂ ਕਿ ਦੋਸਤੋ ਵੀ ਹਾਈਟ ਆਪਾਂ ਤੁਹਾਨੂੰ ਮਿਣ ਕੇ ਦਿਖਾਤੀ ਤੇ ਨੂਰੇ ਦੇ ਸਾਰਿਆਂ ਨਾਲੋਂ ਵੱਡੇ ਬੱਚਿਆਂ ਚੋਂ ਇੱਕ ਆ।
ਮੈਂ ਜੇ ਘੱਟ ਨਿਕਲਦਾ ਅਮਰ, ਤੂੰ ਮੈਨੂੰ ਫਸਾ ਲਿਆ ਸੀ ਅੱਜ, ਤੂੰ ਮੈਨੂੰ ਅੱਜ ਫਸਾ ਲਿਆ ਸੀ।
ਫਿਰ ਅੱਜ ਕਰ ਲੈਂਦੇ ਜੀ ਲੋਟ, ਅੱਜ ਫਿਰ ਕਰ ਲੈਂਦੇ ਲੋਟ, ਹਨਾ।
ਹੈਂ, ਹਾਂ, ਇਹ ਤੇ ਮੇਰੇ ਪਰਮਾਤਮਾ ਨੇ ਇੱਜ਼ਤ ਰੱਖ ਲਈ ਏ ਤੇ ਤੂੰ ਮੈਨੂੰ ਰਗੜ ਗਿਆ ਅੱਜ, ਹਨਾ।
ਨਹੀਂ ਨਹੀਂ ਜੀ, ਰਗੜਨਾ ਤੁਹਾਡੇ ਤੇ ਵਿਸ਼ਵਾਸ ਸੀਗਾ ਜੀ, ਇਹ ਸਿਰਫ ਆਪਣੇ ਦੇਖਣ ਵਾਲੇ ਭਰਾਵਾਂ ਦੀ ਤਸੱਲੀ ਲਈ ਆਪਾਂ ਮਿਣਿਆ, ਨਹੀਂ ਤੁਹਾਡੇ ਤੇ ਕੋਈ ਮੈਨੂੰ ਐਵੇਂ ਨਹੀਂ ਸੀਗਾ ਵੀ ਕੋਈ ਤੁਸੀਂ ਗੱਪ ਮਾਰ ਦਿਓਗੇ ਜਾਂ ਉਹ ਚੀਜ਼ 'ਚ ਤੁਹਾਡੇ 'ਚ ਸੱਚਾਈ ਸੀ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਹਾਲਾਂਕਿ ਪਹਿਲਾਂ ਵੀ ਆਪਾਂ ਘੋੜੀਆਂ ਦੀਆਂ ਇੰਨੀਆਂ ਵੀਡੀਓ ਕਰਤੀਆਂ, ਕਦੇ ਕੋਈ ਹੋਰ ਜੀ ਗੱਲ ਨਹੀਂ ਹੋਈ, ਹਨਾ। ਤੇ ਅੰਕਲ ਫਿਰ ਉਹਨਾਂ ਦੀ ਫੀਸ ਕਿੰਨੀ ਹੈ ਜੀ, ਕਿੰਨੀ ਤੇ ਚੱਲੀ ਜਾਂਦਾ?
ਇੰਨੀ ਫੀਸ ਘੱਟ ਰੱਖੀ ਹੈ ਨਾ ਆਪਾਂ ਨੂੰ, ਮੰਨ ਲਓ 68 ਹੀ ਗਿਣ ਲਓ ਭਾਵੇਂ, ਕਿਸੇ 68 ਇੰਚ ਵਾਲੇ ਦੀ 20,000 ਫੀਸ ਕੋਈ ਨਹੀਂ। ਦੱਸੋ ਪੰਜਾਬ 'ਚ ਹੈਗੀ ਕਿਸੇ ਦੀ?
ਨਾ ਜੀ, 50 ਪਜੂ ਦੇ ਨੇੜਾ।
ਤੇ ਮੈਂ ਸਿਰਫ 20,000 ਰੁਪਇਆ ਲੈਣਾ। 20 ਚੋਂ ਵੀ 20 ਦੇਣ ਲੱਗਿਆ, 20 ਦੇਣ ਲੱਗਿਆ ਵੀ ਛਡਾ ਲੈਂਦੇ ਨੇ ਵਿੱਚੋਂ, ਤੇ ਹਾਂ 20 ਚੋਂ ਵੀ ਮਾਣ ਕਰੀਦਾ, ਦੱਸ ਕੀ ਕਰੀਏ।
50 ਤੋਂ ਘੱਟ ਤਾਂ ਕੋਈ ਗੱਲ ਹੀ ਨਹੀਂ ਕਰਦਾ ਜੀ, 50 55 ਵਿੱਚ ਤਾਂ ਲੱਖ ਲੱਖ ਵਾਲੇ ਵੀ ਆ। 20 ਚੋਂ ਵੀ ਕਹਿ ਦਿੰਦੇ ਹੋ ਘੱਟ ਕਰਦੇ ਆ।
ਤੇ ਇਹ ਤੇ ਬੈਠੇ ਆ ਇੱਥੇ ਵੀ ਚਲੋ ਆਪਣਾ ਤਾਂ ਸ਼ੌਂਕ ਦਾ ਗੱਲ, ਅਗਲੇ ਨੂੰ ਚੱਲ ਨਹੀਂ ਕਰਦੇ।
ਹੁਣ
ਬਾਕੀ ਇੰਨੀ ਘੱਟ ਫੀਸ ਦੇਣ ਲੱਗਿਆ ਨਾ, ਮੈਂ ਰੋਣਾ ਨਹੀਂ ਚਾਹੀਦਾ ਬੰਦੇ ਨੂੰ।
ਨਹੀਂ, ਦੂਜੀ ਗੱਲ ਬਲਜੀਤ, ਦੂਜੀ ਗੱਲ ਇਹ ਆ ਵੀ ਤੇਰੇ ਕੋਲ ਜਿਹੜਾ ਆਉਂਦਾ ਤੇਰਾ ਸੱਜਣ ਮਿੱਤਰ ਹੀ ਆਉਂਦਾ ਕਿ ਬਗਾਨਾ ਹੁੰਦਾ?
ਇੱਕ ਤਾਂ ਹਾਂਜੀ
ਨਹੀਂ, ਆਉਂਦੇ ਤੇ ਬਗਾਨੇ ਵੀ ਨੇ ਤੇ ਸੱਜਣ ਮਿੱਤਰ ਹੀ ਸਾਰੇ ਹੀ ਹੁੰਦੇ ਨੇ।
ਤੇ ਮਾਨ ਤਾਂ ਰੱਖਣਾ ਪੈਗਾ ਇਹਦਾ ਬਈ।
ਹਾਂ, ਤੇ ਮਾਨ ਤਾਨ ਤੇ ਆਪਾਂ ਚਲੋ ਕਰ ਦਿੰਨੇ ਆ, ਕੋਈ ਗੱਲ ਨਹੀਂ, ਪਰ ਫੀਸ ਆਪਾਂ ਪਹਿਲਾਂ ਹੀ ਜਾਇਜ਼ ਰੱਖੀ। ਤੂੰ ਦੱਸ ਵੀ ਪੰਜਾਬ 'ਚ
ਦੋਸਤੋ ਉਹ ਕੰਮ ਨਾ ਕਰਿਓ ਹਨਾ ਜੀ, ਵੀ ਚਲੋ ਅੰਕਲ ਨੇ ਫੀਸ ਰੱਖੀ ਆ, ਕੋਈ 5-400 ਹੁੰਦਾ ਜੀ, 1000 500 ਛੋਟ ਦੇ ਤੌਰ ਤੇ ਵੀ ਚਲੋ 20 ਆ, 21 ਰੱਖਿਆ 20 ਕਰ ਲਓ, 20 ਰੱਖਿਆ 19 ਕਰ ਲਓ ਹਨਾ। ਪਰ ਜਿੱਥੇ ਜੇ ਹੁਣ ਉਹੀ ਗੱਲ ਜੀ ਕਰਕੇ ਗੱਲ ਵੀ 15 ਕੱਢਣਾ 10 ਕੱਢਣਾ, ਉੱਥੇ ਕੰਮ ਗਲਤ।
ਫਿਰ ਇੱਕ ਗੱਲ ਹੋਰ, ਆਪਾਂ ਇਹ ਨਹੀਂ ਦੋ ਵਾਰੀ ਘੋੜਾ ਛਡਾ ਲਓ, ਭਾਵੇਂ ਤਿੰਨ ਵਾਰੀ ਛਡਾ ਲਓ। ਪੰਜਾਬ ਵਾਲੇ ਇੱਕ ਵਾਰੀ ਘੋੜਾ ਛਡਾਉਂਦੇ, ਛੱਡਦੇ ਨੇ, ਇੱਕੋ ਵਾਰੀ ਛੱਡਦੇ ਨੇ।
ਹਾਂਜੀ।
ਇਹ ਜੇ ਮੰਨ ਲਓ ਕਿ ਨਹੀਂ ਅਗਲੇ ਦੀ ਘੋੜੀ ਰਹੀ, ਦੂਜੀ ਵਾਰੀ ਨਹੀਂ ਰਹੀ, ਤੀਜੀ ਵਾਰੀ ਨਹੀਂ ਰਹੀ, ਆਪਾਂ ਤਿੰਨ ਵਾਰੀ ਵੀ ਚਾਰ ਵਾਰੀ ਵੀ ਘੋੜਾ ਛੱਡਣ ਨੂੰ ਤਿਆਰ ਆ, ਅਗਲੇ ਦੀ ਘੋੜੀ ਰਹੇ।
ਬਾਕੀ ਆ ਚੰਬੇ ਵਾਲਾ ਕੰਮ ਤੁਸੀਂ ਉਹ ਕਰਤਾ ਜੀ, ਵੀ ਜੇ ਚੰਬਾ ਆ ਗਿਆ ਤਾਂ ਵੀ ਕੋਈ ਗੱਲ ਨਹੀਂ ਵੀ ਦੁਬਾਰੇ ਆਪਾਂ ਛੱਡ ਦਾਂਗੇ।
ਚੰਬਾ ਆ ਗਿਆ, ਆਪਾਂ ਦੁਬਾਰੇ ਉਹਦੀ ਘੋੜੀ ਫ੍ਰੀ ਭਰਾ ਕੇ ਦਵਾਂਗੇ।
ਇੰਨੀ ਗਾਰੰਟੀ ਤਾਂ ਅੰਕਲ ਕੋਈ ਵੀ ਨਹੀਂ ਦਿੰਦਾ ਜੀ।
ਹਾਂ,
ਜਿੰਨੀਆਂ ਤੁਸੀਂ ਦੇਈ ਜਾਂਦੇ ਹੋ ਨਾ, ਇੰਨੀਆਂ ਤਾਂ ਕਸਮੋ ਕਸਮੀ ਵਾਲੀ ਗੱਲ ਆ, ਕੋਈ ਵੀ ਨਹੀਂ ਦਿੰਦਾ ਦੋਸਤੋ ਇਹ ਗੱਲਾਂ ਹਨਾ।
ਹਾਂ,
ਇੱਕ ਸਹੀ ਮਤਲਬ ਜਜ਼ਬਾਤੀ ਬੰਦਾ ਇਹ ਗੱਲਾਂ ਕਹਿ ਸਕਦਾ ਹੁੰਦਾ, ਹਰੇਕ ਦੇ ਵੱਸ ਦਾ ਰੋਗ ਨਹੀਂ ਹੁੰਦਾ। ਮਿਣ ਕੇ ਦਿਖਾਉਣਾ ਘੋੜੇ ਹਰੇਕ ਦੇ ਵੱਸ ਦਾ ਰੋਗ ਨਹੀਂ ਹੈਗਾ, ਕਿਉਂਕਿ ਆਪਦੇ ਜਾਨਵਰ ਬੰਦੇ ਦੇ ਦਿਲ 'ਚ ਡਰ ਹੁੰਦਾ ਇਹ ਵੀ ਕੈਮਰੇ ਮੂਹਰੇ, ਵੀ ਕੈਮਰਾ ਇੱਕ ਬਹੁਤ, ਕੈਮਰਾ ਤਾਂ ਪ੍ਰਾਹੁਣੇ ਵਰਗਾ ਇੱਕ ਹਨਾ ਜੀ, ਲਿਹਾਜ਼ ਨਹੀਂ ਕਰਦਾ ਕੀ
ਪਤਾ ਕੀ ਹੈ, ਇਹ ਲਿਹਾਜ਼ ਨਹੀਂ ਕਰਦਾ ਨਾ, ਫੀਤਾ ਲਿਹਾਜ਼ ਕਰੇ ਨਾ ਉਹ ਕਰੇ। ਮੈਂ ਤਾਂ ਹੀ ਆਖਿਆ ਫੀਤਾ ਵੀ ਵੇਖ ਲਓ, ਕਈ ਵਾਰੀ ਫੀਤਾ ਅਗਲਾ ਵੱਢ ਦਿੰਦਾ 2 ਇੰਚ।
ਹਾਂਜੀ, ਉਹ ਜਦੋਂ ਸਾਡੇ ਬਾਈ ਵਰਗੇ ਆਉਂਦੇ ਨਾ ਜੀ, ਪਹਿਲਾਂ ਸਾਡਾ ਸਾਂਝਾ ਪਰਿਵਾਰ ਸੀ ਅੰਕਲ, ਤੇ ਮਤਲਬ ਜਦੋਂ ਆਉਂਦੇ ਜੀ ਬਾਈ ਵਰਗੇ ਤੇ ਅਸੀਂ ਤਾਂ ਉਹੀ ਗੱਲ ਭੱਲ ਬਣਨ ਲੱਗ ਜਾਂਦੇ ਖੱਲਾਂ ਖੁੰਝਾਂ 'ਚ ਵੀ ਉਹ ਡਰ ਲੱਗਦਾ ਹੁੰਦਾ ਜੀ ਹਨਾ, ਵੀ ਰੋਹਬ ਹੁੰਦਾ ਜੀ।
ਹੂੰ ਹੂੰ
ਪਹਿਲਾਂ ਕੁਛ ਅੱਜ ਤੋਂ 10 ਸਾਲ ਪਹਿਲਾਂ ਤਾਂ ਉਹੀ ਰੋਹਬ ਵੱਧ ਹੁੰਦਾ ਸੀ ਜੀ ਰਿਸ਼ਤੇਦਾਰਾਂ ਦਾ, ਪ੍ਰਾਹੁਣਾ ਆਪਣੇ ਦਾ।
ਹੂੰ
ਤੇ ਉਹੀ ਗੱਲ ਵੀ ਕੈਮਰੇ ਤੋਂ ਤਾਂ ਉਹੀ ਡਰੀ ਜਾਂਦਾ ਬੰਦਾ ਖੜਾ, ਆਪਾਂ ਤਾਂ ਫਿਰ ਵੀ ਘੋੜਾ ਮਿਣ ਕੇ ਦਿਖਾਇਆ ਜੀ ਤੁਹਾਡੇ, ਮੈਂ ਤਾਂ ਤੁਹਾਡੇ ਦਿਲ ਨੂੰ ਵੱਡਾ ਬਹੁਤ ਬਣਦਾ ਹਨਾ, ਜਿਹੜਾ ਵੀ ਜਿਗਰਾ ਕੱਢਿਆ ਵੀ ਆਪਾਂ ਘੋੜੇ ਮਿਣ ਕੇ ਦਿਖਾਉਣੇ ਆ।
ਹੂੰ।
ਬਾਕੀ ਅੰਕਲ ਆਏ ਆ, ਕੰਨ ਕੁੰਨ ਬੜੇ ਸੋਹਣੇ ਆਇਆ ਬੱਚਿਆਂ ਦੇ, ਮੈਨੂੰ ਤਾਂ ਹੋ ਬੱਚੇ ਦੇ ਕੰਨ ਬੜੇ ਸੋਹਣੇ ਲੱਗੇ ਅੰਕਲ, ਜਮਾਂ ਕੰਜ ਵਰਗਾ ਪਤਲਾ ਕੰਨ ਜੀ।
ਵੇਖ ਲਓ ਕੁੰਡੀ ਵਾਲਾ ਕੰਨ ਹੈ, ਕੋਈ ਵੀ ਬੱਚਾ ਨਹੀਂ ਇਹਦਾ ਕਿਹੜਾ ਕੁੰਡੀ ਵਾਲਾ ਕੰਨ ਆਇਆ ਹੋਵੇ, ਇੰਜ ਕੁੰਡੀ ਪੈਂਦੀ ਹੈ।
ਕੁੰਡੀ ਵਾਲਾ ਕੰਨ। ਬਾਕੀ ਜੀ ਪਾਏ ਆ ਬੱਚੇ ਸਪੌਟਲੈਸ, ਆਹ ਬੱਚਾ ਵੀ ਸਪੌਟਲੈਸ ਜੀ ਨਾ, ਉਹ ਜਿਹੜਾ ਉੱਧਰ ਦਿਖਾਇਆ ਸੀ ਆਪਾਂ ਵੱਡਾ ਬਸ਼ੇਰਾ ਸੀਗਾ 4 ਮਹੀਨਿਆਂ ਵਾਲਾ, ਉਹ ਵੀ ਸਪੌਟਲੈਸ ਸੀ, ਤੇ ਉਹ ਵੀ ਬੜਾ ਸੋਹਣਾ ਕੰਨਾ ਕੰਨਾ, ਉਹ ਵੀ ਬੜਾ ਸ਼ੌਕੀਨ ਆ, ਤੇ ਕਿੱਡਾ ਘੋੜੀ ਦੇ ਬਰੋਬਰੇ ਪਹੁੰਚਿਆ ਖੜਾ ਜੀ ਹਨਾ।
ਹਾਂ, ਸਪੋਰਟਲੈਸ। ਹਾਂ,
ਵੱਡੀ ਗੱਲ ਇਹ ਆ ਵੀ ਰਿਜ਼ਲਟ ਚੰਗੇ ਦੇਈ ਜਾਂਦਾ ਤੇ ਚੰਗੇ ਰਿਜ਼ਲਟ ਤੇ।
ਦੋਨੋਂ ਗੱਲਾਂ ਨੇ ਅੰਮ੍ਰਿਤ, ਇੱਕ ਤੇ ਏਡਾ ਵੱਡਾ ਘੋੜਾ ਕਿਹੜਾ ਆਮ ਨਹੀਂ ਲੱਭਦਾ, ਦੂਜੀ ਗੱਲ ਫੀਸ ਜਾਇਜ਼, ਤੀਜੀ ਗੱਲ ਰਿਜ਼ਲਟ ਚੰਗਾ ਆ ਰਿਹਾ।
ਚੌਥੀ ਗੱਲ ਵੀ ਬੰਦੇ ਬਈ ਜਦੋਂ ਤੁਸੀਂ ਆਓਗੇ ਦੋਸਤੋ ਹੱਥਾਂ ਤੇ ਚੱਕ ਲੈਂਦੇ ਆ, ਉਹ ਮੈਂ ਆਪਦੇ ਕੰਨੋਂ ਤੁਹਾਨੂੰ ਵੀ ਮੇਰਾ ਓਪੀਨੀਅਨ ਦਿੰਦਾ ਹਨਾ, ਤੁਹਾਨੂੰ ਹੱਥਾਂ ਤੇ ਚੱਕ ਲੈਣਗੇ ਜੀ, ਫੁੱਲਾਂ ਤੇ ਚੱਕ ਲੈਣਗੇ।
ਹੂੰ ਹਾਂ
ਤੇ ਅੰਕਲ ਇਹ ਆਪਣੇ ਨੂਰੇ ਬਾਰੇ ਕੋਈ ਵੈਸੇ ਸਾਰੇ ਜਾਣਦੇ ਆ ਜੀ, ਕਿਉਂਕਿ ਆਪਾਂ ਪਹਿਲਾਂ ਵੀ 3-4 ਆਪਣੇ ਚੈਨਲ ਤੇ ਘੱਟੋ ਘੱਟ ਮੇਰੇ ਹਿਸਾਬ ਨਾਲ 5 ਆ ਗਈਆਂ ਹੋਣਗੀਆਂ ਵੀਡੀਓ ਨੂਰੇ ਦੀਆਂ ਵੀ, ਆਪਣੇ ਨੂਰੇ ਦੀਆਂ ਇਹਨਾਂ ਹਿਟਲਰ ਦੀਆਂ, ਨੂਰੇ ਦੇ ਬੱਚੇ ਦੀਆਂ।
ਹਾਂ, ਸਾਰੇ ਜਾਣ।
ਤੇ ਤੁਸੀਂ ਦੋਸਤੋ ਜੇਕਰ ਇਹਦੇ ਤੋਂ ਹਿਟਲਰ ਤੋਂ ਸਰਵਿਸ ਲੈਣਾ ਚਾਹੁੰਦੇ ਹੋ ਤਾਂ 20,000 ਰੁਪਇਆ ਫੀਸ, ਪਿੰਡ ਸੰਤ ਨਗਰ, ਜ਼ਿਲ੍ਹਾ ਸਰਸਾ।
ਖੁੱਲੇ ਦਿਲ ਆਓ। ਜੇ ਤੁਹਾਡੇ ਕਿਤੇ ਰੱਬ ਨਾ ਕਰੇ ਚੰਬਾ ਬੱਚਾ ਆਵੇ ਤੇ ਨਾ, ਮੈਂ ਤਾਂ ਕਹਿੰਦਾ ਆਵੇ ਹੀ ਨਾ, ਅੱਜ ਤੱਕ ਆਇਆ ਨਹੀਂਗਾ। ਕਿਹੜੇ ਕਰਕੇ ਮੈਂ ਕਹਿ ਰਿਹਾ, ਜੇ ਆ ਵੀ ਜਾਏ ਤਾਂ ਮੈਂ ਦੋਹਰੀ ਵਾਰੀ ਲਿਖ ਕੇ ਦਊਂਗਾ ਵੀ ਜੇ ਦੋਹਰਾ ਬੱਚਾ ਆਏ ਤਾਂ ਮੈਂ ਫ੍ਰੀ ਪਰਾ ਕੇ ਦਊਂਗਾ। ਹੋਰ ਹੀ
ਆ ਵੀ ਗਾਰੰਟੀ ਦੋਸਤੋ, ਵੀ ਉਹੀ ਗੱਲ ਵੀ ਜਿਵੇਂ ਤੁਹਾਨੂੰ ਕਿਹਾ ਵੱਡੇ ਦਿਲ ਵਾਲਾ ਬੰਦਾ ਹੀ ਦਿੰਦਾ ਹੁੰਦਾ ਨਾ, ਇਹ ਗਾਰੰਟੀਆਂ ਮਾੜੇ ਦਿਲ ਵਾਲੇ ਦੇ ਬੰਦੇ ਦੇ ਕੰਮ ਦਾ ਹੈ ਨਹੀਂਗਾ ਵੀ ਐਡਾ ਜਿਗਰਾ ਕੱਢਣਾ। ਤੇ ਬਾਕੀ ਤੁਸੀਂ ਦੋਸਤੋ ਵੀਡੀਓ ਸ਼ੇਅਰ ਕਰਕੇ ਅੰਕਲ ਨੂੰ ਸਪੋਰਟ ਕਰਿਓ ਜਰੂਰ।
ਜੇ ਤੁਹਾਨੂੰ ਸੱਚਾਈ ਲੱਗਦੀ ਗੱਲ ਤੇ ਮੈਂ ਤੇ ਘੋੜੀ ਵੀ ਤਾਂ ਮਿਣ ਕੇ ਵਿਖਾਈ ਭਰਾ, ਫਿਰ ਵੀ ਪਿੰਤੂ ਪਰਿੰਤੂ ਵਾਲੇ ਹੋਣ ਤੇ ਮੈਂ ਤੇ ਉਹਦੇ ਬਾਰੇ ਕੀ ਕਹਿ ਸਕਦਾ।
ਬਾਕੀ ਉਹਨਾਂ ਨੂੰ ਤਾਂ ਅੰਕਲ ਫਿਰ ਕੋਈ ਜਵਾਬ ਨਹੀਂ, ਹੱਲ ਨਹੀਂ ਉਹਨਾਂ ਦਾ ਜੀ।
ਹਾਂ।
ਤੇ ਤੁਸੀਂ ਦੋਸਤੋ ਵੀਡੀਓ ਜਰੂਰ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।